ਜਾਂ ਤਾਂ ਆਪਾਂ ਨੂੰ ਮਾਲਕ ਕਹਿਣ।
ਹਾਂ, ਇਹ ਹੈ ਰਾਉਂਡ ਜੋਲੀ, ਜੋਲੀ।
ਜੋਲੀ ਆ ਰਾਉਂਡ ਹੈ। ਵਾਹ ਵਾਹ ਵਾਹ।
ਤੂੰ ਆਇਆ ਯਾਰ।
ਆਓ ਯਾਰ, ਪ੍ਰਿੰਸ ਦੇ।
ਸਾਹਿਲ, ਸਾਹਿਲ ਜਾਣ ਦੇ, ਸਾਹਿਲ, ਓ ਸਾਹਿਲ ਜਾਣ ਦੇ, ਸਾਹਿਲ ਜਾਣ ਦੇ।
ਪਟਿਆਲੇ ਪੋਲੋ ਗਰਾਊਂਡ ਦੇ ਆਪੋਜ਼ਿਟ ਕੋਲੀ ਢਾਬੇ ਦੇ ਉੱਤੇ ਇੱਕ ਫਾਇਰਿੰਗ ਇਨਸੀਡੈਂਸ ਰਿਪੋਰਟ ਹੋਇਆ ਸੀ ਔਰ ਜਿਵੇਂ ਹੀ ਇਹ ਰਿਪੋਰਟ ਹੋਇਆ, ਨਾਲ ਦੀ ਨਾਲ ਸਾਰੇ ਸਿਟੀ ਦੇ ਐਸਐਚਓਸ, ਪੀਸੀਆਰਸ, ਬਾਕੀ ਸਾਰੇ ਨਾਕਾਬੰਦੀ ਨੂੰ ਅਵੇਅਰ ਕਰ ਦਿੱਤਾ ਗਿਆ ਔਰ 1 ਘੰਟੇ ਦੇ ਵਿੱਚ ਵਿੱਚ ਹੀ ਉਹ ਜਿਹੜੇ ਬੰਦਿਆਂ ਨੇ ਗੋਲੀ ਚਲਾਈ, ਉਹ ਰਾਉਂਡ ਅਪ ਕਰ ਲਏ ਗਏ ਨੇ। ਜਿਹੜੀ ਗੱਡੀ ਯੂਜ਼ ਹੋਈ ਹੈ, ਉਹ ਫੜ ਲਈ ਗਈ ਹੈ ਤੇ ਵੈਪਨ ਵੀ ਰਿਕਵਰ ਹੋ ਗਿਆ। ਇਹਦੇ ਵਿੱਚ ਦੱਸਣ ਦੀ ਗੱਲ ਇਹ ਹੈ ਕਿ ਢਾਬੇ ਤੇ ਬੈਠੇ ਇਹ ਲੜੇ ਨੇ, ਇਹ ਕੋਈ ਗੈਂਗ ਵਾਰ ਨਹੀਂ ਹੈਗੀ, ਇਹ ਆਪਸ sudden heat of the moment 'ਚ ਗੋਲੀ ਚੱਲੀ ਹੈ। ਇਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਦੇਖਾਂਗੇ ਕਿ ਜਿਹੜਾ ਵੈਪਨ ਉਹ ਲਾਇਸੈਂਸਡ ਹੈ, ਗੱਡੀ ਦਾ ਕੀ ਸਟੇਟਸ ਹੈ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈ। ਮੈਂ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੂੰਗਾ ਜੀ ਕਿ ਪਟਿਆਲੇ ਦੇ ਵਿੱਚ ਜੇ ਕੋਈ ਵੀ ਬੰਦਾ ਕਿਸੇ ਤਰ੍ਹਾਂ ਦਾ ਵੀ ਕ੍ਰਾਈਮ ਨੂੰ ਕਰਦਾ ਤੇ ਪਟਿਆਲਾ ਪੁਲਿਸ ਤੱਤਪਰ ਹੈ ਔਰ ਇਹੋ ਜਿਹੇ ਜਿਹੜੇ ਦੋਸ਼ੀ ਨੇ ਔਰ ਬੈਡ ਐਲੀਮੈਂਟਸ ਨੇ, ਇਹਨਾਂ ਦੀ ਜਗ੍ਹਾ ਜਿਹੜੀ ਹੈ ਉਹ ਸਲਾਖਾਂ ਦੇ ਮਗਰ ਹੈ। ਧੰਨਵਾਦ।
ਮੁੰਡੇ ਦੀ ਮੌਤ ਹੋਈ ਹੈ ਓਵਰਡੋਜ਼ ਨਾਲ ਕਹਿਣਗੇ, ਮਾਮਲਾ ਕੀ ਹੈ ਇਹ?
ਇਹ ਜੀ ਸਾਨੂੰ 24 ਤਰੀਕ ਨੂੰ ਇੱਕ ਰਿਪੋਰਟ ਮਿਲੀ ਸੀ ਮੁੰਡੇ ਗੁੰਮਸ਼ੁਦਾ ਦੀ, ਸਿਮਰਨ ਬੱਗਾ, ਉਹਦੇ ਫਾਦਰ ਵੱਲੋਂ, ਬਲਵਿੰਦਰ ਸਿੰਘ ਵੱਲੋਂ। ਬਲਵਿੰਦਰ ਸਿੰਘ ਵੱਲੋਂ ਸਾਨੂੰ ਗੁੰਮਸ਼ੁਦਾ ਦੀ 25 ਤਰੀਕ ਨੂੰ ਇਹਦੀ ਲਵਾਰਸ ਡੈੱਡ ਬੋਡੀ ਮਿਲੀ ਸੀ ਸਨੌਰ ਥਾਣੇ ਦੇ ਵੱਲੋਂ। ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਇਹਦੇ ਫਾਦਰ ਦੇ ਬਿਆਨ ਤੇ, ਬਲਵਿੰਦਰ ਸਿੰਘ ਦੇ, ਉਹਦੇ ਨਾਲ ਇੱਕ ਲੜਕਾ ਸੀ ਰੋਹਲੇ ਦਾ ਰਣਜੋਤ ਸਿੰਘ, ਇਹ ਦੋਨੇ ਉੱਥੇ ਉਹਦੀ ਡੈੱਡ ਬੋਡੀ ਉਹੀ ਮਤਲਬ ਐਂਬੂਲੈਂਸ ਨੂੰ ਫੋਨ ਕਰਕੇ ਚੁਕਾ ਕੇ ਲੈ ਕੇ ਆਇਆ ਸੀਗਾ। ਉਹਦੇ ਫਾਦਰ ਦੇ ਬਿਆਨ ਦੇ, ਮਰਨ ਵਾਲੇ ਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਨੰਬਰ 106 ਥਾਣਾ ਤ੍ਰਿਪੜੀ ਦਰਜ ਰਜਿਸਟਰ ਕੀਤਾ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਏਗੀ, ਫਿਰ ਉਸ ਦੇ ਆਧਾਰ ਤੇ ਜੋ ਵੀ
ਕੀ ਇਹ ਦੋਸ਼ੀ। ਦੋਨੋਂ ਦੋਸਤ ਸੀ ਜੀ?
ਇਹ ਦੋਨੋਂ ਦੋਸਤ ਸੀਗੇ, ਪਹਿਲਾਂ ਇਕੱਠੇ ਪੜ੍ਹਦੇ ਵੀ ਰਹੇ, ਜਾਣਦੇ ਸੀ ਇੱਕ ਦੂਜੇ ਨੂੰ, ਦੋਸਤ ਸੀਗੇ।
ਕਿਸ ਤਰੀਕੇ ਦਾ ਨਸ਼ਾ ਜਿਹੜਾ ਕੀਤਾ ਸੀ?
ਇਹ ਜੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦਾ ਨਸ਼ਾ ਕੀਤਾ ਸੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਅਸੀਂ ਮੁਕੱਦਮਾ ਦਰਜ ਕਰਕੇ ਜੀ ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਜੋ ਵੀ ਇਹਦੇ ਵਿੱਚ ਦੋਸ਼ੀ ਹੋਇਆ, ਉਹ ਬਖਸ਼ੇ ਨਹੀਂ ਜਾਣਗੇ।
ਕਿਹਦੇ ਉੱਤੇ ਪਰਚਾ, ਕਿਹੜੇ?
ਪਰਚਾ ਇਹਦਾ ਦੋਸਤ ਸੀਗਾ ਜੀ ਹਰਜੋਤ ਸਿੰਘ, ਉਸ ਦੇ ਖਿਲਾਫ।
ਗ੍ਰਿਫਤਾਰੀ ਪੈ ਗਈ ਜੀ?
ਗ੍ਰਿਫਤਾਰੀ ਪੈ ਗਈ ਹੈ ਜੀ। ਉਹ ਮੋਟਰਸਾਈਕਲ ਜਿਹੜਾ ਉਹਨਾਂ ਦਾ ਸੀਗਾ, ਉਹ ਵੀ ਰਿਕਵਰ ਕਰ ਲਿਆ ਜੀ ਅਸੀਂ ਮੌਕੇ ਤੇ।
ਠੀਕ ਹੈ।